Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਗੈਰ ਕਾਨੂੰਨੀ ਕਲੋਨੀਆਂ ਕੱਟਣ ਵਾਲਿਆਂ ਤੇ ਹੋਵੇਗੀ ਵੱਡੀ ਕਾਰਵਾਈ, ਐਕਸ਼ਨ 'ਚ ਮੁੱਖ ਮੰਤਰੀ bhagwant mann ਨੇ ਦਿੱਤੇ ਵੱਡੇ ਹੁਕਮ। ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਅਹਿਮ ਖਬਰ, 13 ਤਰੀਕ ਲਈ ਮੁਲਾਜ਼ਮਾਂ ਨੇ ਕਰਤਾ ਨਵਾਂ ਐਲਾਨ। ਨਵਜੋਤ ਸਿੰਘ ਸਿੱਧੂ ਦਾ ਵਿਰੋਧੀਆਂ ਤੇ ਹਮਲਾ, ਸ਼ਾਇਰਾਨਾ ਅੰਦਾਜ਼ 'ਚ ਦਿੱਤਾ ਜਵਾਬ। ਪੰਜਾਬ ਦੇ ਨੌਜਵਾਨਾਂ ਨੂੰ ਮਿਲੇਗਾ ਰੁਜ਼ਗਾਰ, ਕੈਬਨਿਟ ਮੰਤਰੀ ਅਮਨ ਅਰੋੜਾ ਨੇ ਅਫਸਰਾਂ ਨੂੰ ਦਿੱਤੇ ਸਖਤ ਹੁਕਮ। ਕੇਜਰੀਵਾਲ ਖਿਲਾਫ ਕੋਰਟ ਨੇ ਜਾਰੀ ਕੀਤਾ ਨੋਟਿਸ, ਸੀਐਮ bhagwant mann ਨੇ ਦਿੱਤਾ ਬਿਆਨ, ਕਿਹਾ ਕਾਨੂੰਨ ਮੁਤਾਬਿਕ ਚੁੱਕਾਂਗੇ ਕਦਮ। ਪੰਜਾਬ 'ਚ ਠੰਡ ਤੋਂ ਅਜੇ ਨਹੀਂ ਮਿਲੇਗੀ ਰਾਹਤ, ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ। ਸੀਐਮ bhagwant mann ਇਸ ਦਿਨ ਗੋਇੰਦਵਾਲ ਥਰਮਲ ਪਲਾਂਟ ਕਰਨਗੇ ਲੋਕਾਂ ਨੂੰ ਸਮਰਪਿਤ, ਸਸਤੀ ਹੋਵੇਗੀ ਬਿਜਲੀ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪੰਜਾਬ 'ਚ ਭਵਿੱਖ 'ਚ ਗੈਰ ਕਾਨੂੰਨੀ ਕਲੋਨੀਆਂ ਬਣਨ ਤੋਂ ਰੋਕਣ ਲਈ ਗੈਰ ਕਾਨੂੰਨੀ ਕਲੋਨਾਈਜ਼ਰਾਂ ਵਿਰੁੱਧ ਸਖਤ ਕਾਰਵਾਈ ਵਾਸਤੇ ਅਧਿਕਾਰੀਆਂ ਨੂੰ ਬਿੱਲ ਦਾ ਖਰੜਾ ਤਿਆਰ ਕਰਨ ਲਈ ਆਖਿਆ ਹੈ। ਜ਼ਮੀਨ ਜਾਇਦਾਦ ਦੀ ਰਜਿਸਟ੍ਰੇਸ਼ਨ ਲਈ ਐਨਓਸੀ ਦੀ ਸ਼ਰਤ ਖਤਮ ਕਰਨ ਦੇ ਸੂਬਾ ਸਰਕਾਰ ਦੇ ਹਾਲੀਆ ਫੈਸਲੇ ਦੇ ਸੰਦਰਭ 'ਚ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਮੁੱਖ ਮੰਤਰੀ bhagwant mann ਨੇ ਕਿਹਾ ਕਿ ਇਸ ਫੈਸਲੇ ਦਾ ਮੰਤਵ ਆਮ ਜਨਤਾ ਨੂੰ ਸਹੂਲਤ ਦੇਣਾ ਹੈ। ਉਹਨਾਂ ਕਿਹਾ ਕਿ ਗੈਰ ਕਾਨੂੰਨੀ ਕਲੋਨਾਈਜ਼ਰਾਂ ਦੁਆਲੇ ਸ਼ਿਕੰਜਾ ਕੱਸਣ ਲਈ ਨਵਾਂ ਕਾਨੂੰਨ ਬਣਾਉਣ ਦੀ ਬੇਹੱਦ ਲੋੜ ਹੈ। bhagwant mann ਨੇ ਅਧਿਕਾਰੀਆਂ ਨੂੰ ਪੰਜਾਬ ਵਿਧਾਨ ਸਭਾ ਦੇ ਅਗਲੇ ਸੈਸ਼ਨ ਤੋਂ ਪਹਿਲਾਂ ਨਵੇਂ ਬਿੱਲ ਦਾ ਖਰੜਾ ਤਿਆਰ ਕਰਨ ਲਈ ਆਖਿਆ ਹੈ ਤਾਂ ਕਿ ਵਿਧਾਨ ਸਭਾ ਤੋਂ ਇਸ ਦੀ ਪ੍ਰਵਾਨਗੀ ਲਈ ਜਾ ਸਕੇ। ਇਸ ਨੂੰ ਲੈ ਕੇ ਮੁੱਖ ਮੰਤਰੀ bhagwant mann ਨੇ ਟਵੀਟ ਵੀ ਕੀਤਾ ਹੈ। ਮੁੱਖ ਮੰਤਰੀ bhagwant mann ਨੇ ਟਵੀਟ ਕਰਦਿਆਂ ਲਿਖਿਆ ਕਿ ਅੱਜ ਰਜਿਸਟਰੀਆਂ ਲਈ ਐਨਓਸੀ ਦੀ ਸ਼ਰਤ ਖਤਮ ਕਰਨ ਨੂੰ ਲੈ ਕੇ ਅਫਸਰਾਂ ਨਾਲ ਮੀਟਿੰਗ ਕੀਤੀ ਤੇ ਲੋਕਾਂ ਨੂੰ ਐਨਓਸੀ ਕਰਕੇ ਹੁੰਦੀ ਖੱਜਲ ਖੁਆਰੀ ਖਤਮ ਕਰਨ ਲਈ ਵਿਸਥਾਰ ਸਹਿਤ ਚਰਚਾ ਕੀਤੀ। ਅਸੀਂ ਆਮ ਲੋਕਾਂ ਨੂੰ ਵੱਡੀ ਰਾਹਤ ਦੇਣ ਜਾ ਰਹੇ ਹਾਂ ਤੇ ਨਾਲ ਹੀ ਅੱਗੇ ਤੋਂ ਨਜਾਇਜ਼ ਕਲੋਨੀਆਂ ਬਣਾਉਣ ਵਾਲਿਆਂ ਤੇ ਹੋਰ ਸਖਤੀ ਕੀਤੀ ਜਾਵੇਗੀ। ਕਾਨੂੰਨੀ ਅੜਚਨਾਂ ਦੂਰ ਕਰਕੇ ਜਲਦ ਫੈਸਲਾ ਲਿਆ ਜਾਵੇਗਾ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਗੈਰ ਕਾਨੂੰਨੀ ਕਲੋਨਾਈਜ਼ਰ ਸਬਜ਼ ਬਾਗ ਦਿਖਾ ਕੇ ਲੋਕਾਂ ਨੂੰ ਲੁੱਟਦੇ ਹਨ ਅਤੇ ਆਪਣੀਆਂ ਗੈਰ ਪ੍ਰਵਾਨਿਤ ਕਲੋਨੀਆਂ ਵੇਚ ਦਿੰਦੇ ਹਨ। bhagwant mann ਨੇ ਕਿਹਾ ਕਿ ਕਲੋਨਾਈਜ਼ਰ ਗੈਰ ਕਾਨੂੰਨੀ ਤਰੀਕੇ ਨਾਲ ਪੈਸਾ ਬਣਾ ਲੈਂਦੇ ਹਨ, ਜਦੋਂ ਕਿ ਉਹਨਾਂ ਦੀਆਂ ਗਲਤ ਕਾਰਵਾਈਆਂ ਦਾ ਖਾਮਿਆਜਾ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਉਹਨਾਂ ਕਿਹਾ ਕਿ ਇਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਬਿਨਾਂ ਪ੍ਰਵਾਨਗੀ ਲਏ ਪਲਾਟ ਵੇਚ ਰਹੇ ਕਲੋਨਾਈਜ਼ਰਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨੇ ਅੱਜ ਹੋਣ ਵਾਲੀ ਮੀਟਿੰਗ ਤੋਂ ਪਹਿਲਾਂ ਚੇਤਾਵਨੀ ਦਿੱਤੀ ਹੈ। ਦਰਅਸਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਸੰਘਰਸ਼ ਕਰ ਰਹੇ ਹਨ। ਪਿਛਲੇ ਦਿਨੀ ਉਹਨਾਂ ਵੱਲੋਂ ਬੱਸ ਵਿੱਚ 52 ਸੀਟਾਂ ਤੇ 52 ਸਵਾਰੀਆਂ ਬਿਠਾਉਣ ਦਾ ਐਲਾਨ ਕੀਤਾ ਸੀ ਅਤੇ ਜਿਸ ਤੋਂ ਬਾਅਦ ਕੱਲ੍ਹ ਉਹਨਾਂ ਵੱਲੋਂ ਗੇਟ ਰੈਲੀ ਕੀਤੀ ਗਈ ਸੀ ਤੇ ਜਿਸ ਤੋਂ ਬਾਅਦ ਕੱਚੇ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਜੇ ਅੱਜ ਦੀ ਮੀਟਿੰਗ ਵਿੱਚ ਕੋਈ ਹੱਲ ਨਾ ਨਿਕਲਿਆ ਤਾਂ 13 ਤਰੀਕ ਤੋਂ ਉਹ ਹੜਤਾਲ ਤੇ ਚਲੇ ਜਾਣਗੇ। ਉਹਨਾਂ ਨੇ ਦੱਸਿਆ ਕਿ ਅੱਜ ਉਹਨਾਂ ਵੱਲੋਂ ਗੇਟ ਰੈਲੀ ਕਰਕੇ ਸਰਕਾਰ ਖਿਲਾਫ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਪੰਜਾਬ bhagwant mann ਨਾਲ ਉਹਨਾਂ ਦੀ ਮੀਟਿੰਗ ਤੈਅ ਹੈ। ਜੇਕਰ ਮੀਟਿੰਗ ਵਿੱਚ ਕੋਈ ਸਿੱਟਾ ਨਹੀਂ ਨਿਕਲਦਾ ਤਾਂ ਉਹ 13 ਤਰੀਕ ਤੋਂ ਹੜਤਾਲ ਤੇ ਜਾਣਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਪ੍ਰਸ਼ਾਸਨ ਨਾਲ ਸਹਿਮਤੀ ਬਣੀ ਸੀ ਕਿ ਸਵੇਰੇ ਅਤੇ ਸ਼ਾਮ ਸਮੇਂ 52 ਸਵਾਰੀਆਂ ਤੋਂ ਵੱਧ ਸੀਟਾਂ ਤੇ ਸਵਾਰੀਆਂ ਬਿਠਾਈਆਂ ਜਾਣਗੀਆਂ, ਕਿਉਂਕਿ ਉਹ 52 ਸੀਟਾਂ ਤੇ 52 ਸਵਾਰੀਆਂ ਹੀ ਬੱਸਾਂ ਵਿੱਚ ਬਿਠਾਉਂਦੇ ਹਨ। ਇੱਕ ਪਾਸੇ ਜਿੱਥੇ ਪੰਜਾਬ ਕਾਂਗਰਸ ਵੱਲੋਂ ਨਵਜੋਤ ਸਿੰਘ ਸਿੱਧੂ ਖਿਲਾਫ ਕਾਰਵਾਈ ਕਰਨ ਲਈ ਹਾਈ ਕਮਾਂਡ ਨੂੰ ਪੱਤਰ ਲਿਖਿਆ ਗਿਆ ਹੈ, ਉੱਥੇ ਹੀ ਨਵਜੋਤ ਸਿੰਘ ਸਿੱਧੂ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਇੱਕ ਪੋਸਟ ਪਾ ਕੇ ਵਿਰੋਧੀਆਂ ਨੂੰ ਸ਼ਾਇਰਾਨਾ ਢੰਗ ਨਾਲ ਜਵਾਬ ਦਿੱਤਾ ਹੈ। ਨਵਜੋਤ ਸਿੱਧੂ ਨੇ ਲਿਖਿਆ ਕਿ ਆਪਣੇ ਖਿਲਾਫ ਗੱਲਾਂ ਮੈਂ ਅਕਸਰ ਖਾਮੋਸ਼ੀ ਨਾਲ ਸੁਣਦਾ ਹਾਂ, ਜਵਾਬ ਦੇਣ ਦਾ ਹੱਕ ਮੈਂ ਵਕਤ ਨੂੰ ਦੇ ਰੱਖਿਆ। ਇਸ ਤੋਂ ਪਹਿਲਾਂ ਵੀ ਦੋ ਵਾਰ ਨਵਜੋਤ ਸਿੱਧੂ ਨੇ ਇਸੇ ਤਰ੍ਹਾਂ ਵਿਰੋਧੀਆਂ ਨੂੰ ਜਵਾਬ ਦਿੱਤਾ ਸੀ। ਪੰਜਾਬ ਦੇ ਰੁਜ਼ਗਾਰ ਉਤਪਤੀ, ਹੁਨਰ ਵਿਕਾਸ ਅਤੇ ਸਿਖਲਾਈ ਮੰਤਰੀ ਅਮਨ ਅਰੋੜਾ ਨੇ ਵਿਭਾਗ ਦੇ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਹਨ ਕਿ ਮਲਟੀ ਸਕਿੱਲ ਡਿਵੈਲਪਮੈਂਟ ਸੈਂਟਰਾਂ ਦੀ ਸੁਚੱਜੀ ਵਰਤੋਂ ਕਰਕੇ ਇਹਨਾਂ 'ਚ ਵੱਧ ਤੋਂ ਵੱਧ ਨੌਜਵਾਨਾਂ ਨੂੰ ਸਿਖਲਾਈ ਦਿੱਤੀ ਜਾਵੇ, ਤਾਂ ਜੋ ਨੌਜਵਾਨਾਂ ਦੇ ਹੁਨਰ ਨੂੰ ਤਰਾਸ਼ ਕੇ ਉਹਨਾਂ ਲਈ ਰੁਜ਼ਗਾਰ ਦੇ ਨਵੇਂ ਰਾਹ ਖੋਲ੍ਹੇ ਜਾ ਸਕਣ। ਪੰਜਾਬ ਭਵਨ ਵਿਖੇ ਇੱਕ ਉੱਚ ਪੱਧਰੀ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਉਹਨਾਂ ਨੇ ਸੈਕਟਰ ਸਕਿੱਲ ਕੌਂਸਲਾਂ, ਟ੍ਰੇਨਿੰਗ ਪਾਰਟਨਰਜ਼, ਇੰਡਸਟਰੀ ਐਸੋਸੀਏਸ਼ਨ ਦੇ ਨੁਮਾਇੰਦਿਆਂ ਅਤੇ ਸੰਬੰਧਿਤ ਸੂਬਿਆਂ ਦੇ ਵਿਭਾਗਾਂ ਦੇ ਅਧਿਕਾਰੀਆਂ ਤੋਂ ਸੁਝਾਅ ਲਏ, ਤਾਂ ਜੋ ਇਹਨਾਂ ਕੇਂਦਰਾਂ ਦੇ ਸਰਵੋਤਮ ਪ੍ਰਦਰਸ਼ਨ ਨੂੰ ਯਕੀਨੀ ਬਣਾਇਆ ਜਾ ਸਕੇ। ਆਪ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਖਿਲਾਫ ਈਡੀ ਤੋਂ ਬਾਅਦ ਹੁਣ ਰਾਊਜ਼ ਐਵੇਨਿਊ ਕੋਰਟ ਵੱਲੋਂ ਸੰਮਨ ਜਾਰੀ ਕੀਤਾ ਗਿਆ ਹੈ। ਇਸ ਤੇ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪ੍ਰਤੀਕਿਰਿਆ ਦਿੱਤੀ ਹੈ। ਟਵੀਟ ਕਰਦਿਆਂ ਮੁੱਖ ਮੰਤਰੀ bhagwant mann ਨੇ ਕਿਹਾ ਕਿ ਰਾਊਜ਼ ਐਵੇਨਿਊ ਕੋਰਟ ਦੇ ਨੋਟਿਸ ਤੇ ਅਸੀਂ ਕੋਰਟ ਦੇ ਹੁਕਮਾਂ ਦਾ ਅਧਿਐਨ ਕਰ ਰਹੇ ਹਾਂ, ਕਾਨੂੰਨ ਮੁਤਾਬਿਕ ਕਦਮ ਚੁੱਕਾਂਗੇ, ਕੋਰਟ ਨੂੰ ਦੱਸਾਂਗੇ ਕਿ ਈਡੀ ਦੇ ਸਾਰੇ ਸੰਮਨ ਕਿਵੇਂ ਗੈਰ ਕਾਨੂੰਨੀ ਸਨ। ਦੱਸ ਦਈਏ ਕਿ ਦਿੱਲੀ ਦੀ ਰਾਊਜ਼ ਐਵੇਨਿਊ ਕੋਰਟ ਨੇ ਈਡੀ ਦੀ ਸ਼ਿਕਾਇਤ ਤੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਸੰਮਨ ਜਾਰੀ ਕੀਤਾ ਹੈ। ਕੋਰਟ ਦਾ ਕਹਿਣਾ ਹੈ ਕਿ ਈਡੀ ਦਿੱਲੀ ਸ਼ਰਾਬ ਘਪਲੇ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਵਿੱਚ ਕੇਜਰੀਵਾਲ ਤੋਂ ਪੁੱਛਗਿੱਛ ਕਰਨਾ ਚਾਹੁੰਦੀ ਹੈ, ਪਰ ਉਹ ਸੰਮਨ ਦੀ ਪਾਲਣਾ ਨਹੀਂ ਕਰ ਰਹੇ, ਤੇ ਜਿਸ ਤੋਂ ਬਾਅਦ ਐਡੀਸ਼ਨਲ ਚੀਫ ਦਿਵਿਆ ਮਲਹੋਤਰਾ ਨੇ ਮੁੱਖ ਮੰਤਰੀ ਕੇਜਰੀਵਾਲ ਨੂੰ ਸੰਮਨ ਜਾਰੀ ਕਰਨ ਦਾ ਹੁਕਮ ਦਿੱਤਾ ਹੈ। ਉਹਨਾਂ ਨੂੰ ਈਡੀ ਦੀ ਅਰਜ਼ੀ ਤੇ 17 ਫਰਵਰੀ ਨੂੰ ਕੋਰਟ ਦੇ ਸਾਹਮਣੇ ਪੇਸ਼ ਹੋਣ ਲਈ ਕਿਹਾ ਗਿਆ ਹੈ। ਪੰਜਾਬ 'ਚ ਦਿਨ ਵੇਲੇ ਭਾਵੇਂ ਧੁੱਪ ਨਿਕਲ ਰਹੀ ਹੈ, ਪਰ ਰਾਤ ਨੂੰ ਕਾਫੀ ਠੰਡ ਪੈ ਰਹੀ ਹੈ। ਮੌਸਮ ਵਿਭਾਗ ਵੱਲੋਂ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਹਿਮਾਚਲ ਤੋਂ ਇਲਾਵਾ ਜੰਮੂ ਕਸ਼ਮੀਰ ਅਤੇ ਉੱਤਰਾਖੰਡ 'ਚ ਬਰਫ਼ਬਾਰੀ ਦਾ ਅਸਰ ਹੁਣ ਮੈਦਾਨੀ ਇਲਾਕਿਆਂ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਮੌਸਮ ਵਿਭਾਗ ਅਨੁਸਾਰ ਆਉਣ ਵਾਲੇ ਕੁਝ ਦਿਨਾਂ ਵਿੱਚ ਘੱਟੋ ਘੱਟ ਤਾਪਮਾਨ ਵਿੱਚ ਗਿਰਾਵਟ ਆਵੇਗੀ। ਪਹਾੜਾਂ ਵਿੱਚ ਹੋਈ ਬਰਫ਼ਬਾਰੀ ਕਾਰਨ ਪੰਜਾਬ ਵਿੱਚ ਘੱਟੋ ਘੱਟ ਤਾਪਮਾਨ ਆਮ ਨਾਲੋਂ 1.7 ਡਿਗਰੀ ਘੱਟ ਦਰਜ ਕੀਤਾ ਗਿਆ ਹੈ। ਪਿਛਲੇ ਮਹੀਨੇ ਰਾਤ ਦਾ ਤਾਪਮਾਨ ਜੋ 8 ਡਿਗਰੀ ਦੇ ਆਸ-ਪਾਸ ਰਿਕਾਰਡ ਕੀਤਾ ਜਾ ਰਿਹਾ ਸੀ, ਹੁਣ 5 ਡਿਗਰੀ ਦੇ ਆਸ-ਪਾਸ ਰਿਕਾਰਡ ਕੀਤਾ ਜਾ ਰਿਹਾ ਹੈ। ਦਿਨ ਵੇਲੇ ਚੰਗੀ ਧੁੱਪ ਹੈ, ਪਰ ਰਾਤਾਂ ਠੰਡੀਆਂ ਹੋ ਰਹੀਆਂ ਹਨ। ਮੌਸਮ ਵਿਭਾਗ ਅਨੁਸਾਰ ਹਿਮਾਚਲ ਵਿੱਚ 12 ਫਰਵਰੀ ਤੱਕ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ। ਪੰਜਾਬ ਵਿੱਚ ਗਰਮੀਆਂ ਵਿੱਚ ਬਿਜਲੀ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਏ, ਇਸ ਦੇ ਲਈ ਮੁੱਖ ਮੰਤਰੀ bhagwant mann ਵਾਲੀ ਆਪ ਸਰਕਾਰ ਨੇ ਗੋਇੰਦਵਾਲ ਥਰਮਲ ਪਲਾਂਟ ਨੂੰ ਖਰੀਦ ਲਿਆ ਹੈ। ਹੁਣ ਪੰਜਾਬ ਰਾਜ ਬਿਜਲੀ ਨਿਗਮ ਲਿਮਟਿਡ ਨੇ ਗੋਇੰਦਵਾਲ ਸਾਹਿਬ ਥਰਮਲ ਪਲਾਂਟ ਦਾ ਕਬਜ਼ਾ ਲੈ ਲਿਆ ਹੈ। 1080 ਕਰੋੜ ਰੁਪਏ ਵਿੱਚ ਖਰੀਦੇ ਇਸ ਪਲਾਂਟ ਦਾ ਪੈਸਾ ਇਸ ਦੇ ਕਰਜ਼ਦਾਰਾਂ ਦੇ ਖਾਤੇ ਪਾ ਦਿੱਤਾ ਗਿਆ ਹੈ। ਬਿਜਲੀ ਨਿਗਮ ਨੇ ਪਲਾਂਟ ਖਰੀਦਣ ਵਾਸਤੇ 1080 ਕਰੋੜ ਰੁਪਏ ਦਾ ਕਰਜ਼ਾ ਲਿਆ ਹੈ। ਹੁਣ 11 ਫਰਵਰੀ ਨੂੰ ਖਡੂਰ ਸਾਹਿਬ ਵਿੱਚ ਵੱਡੀ ਰੈਲੀ ਰੱਖੀ ਗਈ ਹੈ, ਜਿਸ ਵਿੱਚ ਮੁੱਖ ਮੰਤਰੀ bhagwant mann ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਇਸ ਨੂੰ ਲੋਕਾਂ ਨੂੰ ਸਮਰਪਿਤ ਕਰਨਗੇ। ਅਜਿਹਾ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਸਰਕਾਰ ਨੇ ਇੱਕ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ ਹੋਵੇ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੱਡੀ ਖੁਸ਼ਖਬਰੀ ਸੁਣਾਉਂਦਿਆਂ ਵੱਡਾ ਬਿਆਨ ਦਿੱਤਾ ਹੈ। ਉਹਨਾਂ ਦੱਸਿਆ ਕਿ ਪੰਜਾਬ ਦੀ ਆਰਥਿਕਤਾ ਸਹੀ ਦਿਸ਼ਾ ਵੱਲ ਵਧ ਰਹੀ ਹੈ ਅਤੇ ਵਿੱਤੀ ਸਾਲ 2023-24 ਦੇ 10 ਮਹੀਨਿਆਂ ਦੌਰਾਨ ਸੂਬੇ ਦਾ ਵਸਤੂਆਂ ਤੇ ਸੇਵਾਵਾਂ ਕਰ, ਆਬਕਾਰੀ ਅਤੇ ਵੈਟ ਤੋਂ ਪ੍ਰਾਪਤ ਹੋਇਆ ਮਾਲੀਆ 30,000 ਕਰੋੜ ਤੋਂ ਅੰਕੜੇ ਨੂੰ ਪਾਰ ਕਰ ਗਿਆ ਹੈ। ਉਹਨਾਂ ਕਿਹਾ ਕਿ ਇਸ ਦੌਰਾਨ GST ਅਤੇ ਆਬਕਾਰੀ ਤੋਂ ਪ੍ਰਾਪਤ ਮਾਲੀਏ ਵਿੱਚ ਵਿੱਤੀ ਸਾਲ 2022 ਅਤੇ 23 ਦੇ ਮੁਕਾਬਲੇ ਕ੍ਰਮਵਾਰ 15.67% ਅਤੇ 10% ਦਾ ਵਾਧਾ ਦਰਜ ਕੀਤਾ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ। ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ bhagwant mann ਜੀ ਦੇ ਅਗਵਾਈ ਦੇ ਵਿੱਚ ਜੋ ਵਾਅਦਾ ਕੀਤਾ ਗਿਆ ਸੀ ਕਿ ਲੋਕਾਂ ਤੱਕ ਜਿਹੜਾ ਹੈ ਸਰਕਾਰ ਨੂੰ ਪਹੁੰਚਾਇਆ ਜਾਊਗਾ, ਤਾਂ ਅੱਜ ਪੰਜਾਬ ਦੇ ਅੱਜ ਤੋਂ ਜਿਹੜੀ ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਪੰਜਾਬ ਦੇ ਹਰ ਇੱਕ ਪਿੰਡ ਤੱਕ, ਪੰਜਾਬ ਦੇ ਹਰ ਇੱਕ ਮੁਹੱਲੇ ਤੱਕ, ਜਿਹੜੀਆਂ ਹੁਣ ਤੱਕ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨੇ ਪੈਂਦੇ ਸੀ, ਅੱਜ ਸਰਕਾਰ ਉਹਨਾਂ ਦੇ ਪਿੰਡਾਂ ਦੇ ਵਿੱਚ ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ। ਤੇ ਮੈਂ ਆਪ ਜੀ ਨੂੰ ਦੱਸਣਾ ਚਾਹੂੰਗਾ, ਮੇਰੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪਿੰਡ ਭਾਊਵਾਲ ਤੋਂ ਇਸ ਕੈਂਪ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ 44 ਤਰੀਕਿਆਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਮੌਕੇ ਦੇ ਉੱਤੇ ਹੀ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਨੂੰ, ਕਿਸੇ ਮਾਤਾ ਨੂੰ, ਕਿਸੇ ਸਾਡੀ ਭੈਣ ਨੂੰ, ਕਿਸੇ ਨੌਜਵਾਨ ਵੀਰ ਨੂੰ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਮਾਰਨੇ ਪੈਣਗੇ। ਅੱਜ ਸਾਰੇ ਮੁਕੰਮਲ ਮਹਿਕਮਾ ਇਸ ਪਿੰਡ ਦੇ ਵਿੱਚ ਬੈਠਾ ਹੈ, SDM ਤੋਂ ਲੈ ਕੇ ਪਟਵਾਰੀ ਤੱਕ। ਇਹ ਨਹੀਂ ਕਿ ਫਾਰਮ ਇੱਥੇ ਜੀ ਜਾਓ ਜੀ, ਫਾਰਮ ਇਸ ਤੋਂ ਤਸਦੀਕ ਕਰਾਓ। ਖੁਦ ਹਲਕੇ ਦਾ MLA ਇੱਥੇ ਬੈਠਾ, ਅਗਰ ਮੇਰੇ ਸਾਈਨ ਦੀ ਲੋੜ ਹੈ ਮੈਂ ਵੀ ਮੌਕੇ ਤੇ ਹੀ ਸਾਈਨ ਕਰੂੰਗਾ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਹੈ, ਪਿੰਡ ਦੇ ਕੋਈ ਸੜਕ, ਕੋਈ ਗਲੀ, ਕੋਈ ਨਾਲੀ ਬਣਨ ਵਾਲੀ ਹੈ, ਪਿੰਡ ਦੇ ਸਕੂਲ ਦੀ ਕੋਈ ਸਮੱਸਿਆ ਤਾਂ ਸਿੱਖਿਆ ਮਹਿਕਮਾ, PWD ਮਹਿਕਮਾ, ਜਲ ਸਪਲਾਈ ਮਹਿਕਮਾ, ਜੰਗਲਾਤ ਮਹਿਕਮਾ, ਹਰ ਕਿਸੇ ਦਾ ਮਹਿਕਮਾ, ਹਰ ਤਰ੍ਹਾਂ ਦਾ ਜਿਹੜਾ ਮਹਿਕਮਾ ਹੈ ਉਹਦਾ ਕੋਈ ਨਾ ਕੋਈ ਸੰਬੰਧਿਤ ਅਧਿਕਾਰੀ ਜਿਹੜਾ ਹੈ ਉਹ ਮੌਕੇ ਉੱਤੇ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਹੈ ਜਿੰਨੀਆਂ ਸਾਡੀਆਂ ਪੈਨਸ਼ਨਾਂ ਵਾਲੇ ਹੈ, ਇਹ ਉਸ ਦਾ ਸਟਾਲ ਹੈ। ਉਸ ਤੋਂ ਬਾਅਦ ਇੱਧਰ ਜਦੋਂ ਤੁਸੀਂ ਆ ਜਾਂਦੇ, ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ ਪਿਛਲੇ ਸਮੇਂ 'ਚ, ਉਹਨਾਂ ਦੇ ਵਿੱਚ ਰਾਸ਼ਨ ਕਾਰਡ ਦੇ ਵਿੱਚ ਕੋਈ ਉਸ ਦਾ ਸਟਾਲ ਹੈ। ਇੱਧਰ ਜਦੋਂ ਤੁਸੀਂ ਆਉਂਦੇ ਹੋ, ਇਹ PWD ਮਹਿਕਮਾ ਪਿੰਡ ਦੇ ਵਿੱਚ ਜਾਂ ਕੋਈ ਵੀ ਡਿਵੈਲਪਮੈਂਟ ਦਾ ਕੰਮ ਹੋਣਾ ਉਹ ਹੈ। ਉਸ ਤੋਂ ਬਾਅਦ ਬਿਜਲੀ ਮਹਿਕਮਾ, ਤੁਹਾਡਾ ਕੋਈ ਬਿਜਲੀ ਬਿੱਲ ਦੇ ਵਿੱਚ ਜੇ ਕੋਈ ਦਿੱਕਤ ਹੈ, ਨਵਾਂ ਮੀਟਰ, ਕੋਈ ਵੀ ਕਿਸੇ ਵੀ ਤਰੀਕੇ ਨਾਲ ਬਿਜਲੀ ਮਹਿਕਮੇ ਨਾਲ ਸੰਬੰਧਿਤ ਕੰਮ ਹੈ ਤਾਂ ਉਸ ਦਾ ਸਟਾਲ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਲ ਸਪਲਾਈ ਤੇ ਸੈਨੀਟੇਸ਼ਨ ਮਹਿਕਮੇ ਦਾ ਪਾਣੀ ਦਾ ਕਨੈਕਸ਼ਨ ਹੈ, ਪਿੰਡ ਦੇ ਵਿੱਚ ਪਾਣੀ ਦੀ ਦਿੱਕਤ ਹੈ, ਉਸ ਦਾ ਸਟਾਲ ਹੈ। ਉਸ ਤੋਂ ਬਾਅਦ ਜੋ ਜੋ ਕੰਮ ਪੰਜਾਬ ਦੇ ਸਾਂਝ ਕੇਂਦਰਾਂ ਤੇ ਸੁਵਿਧਾ ਕੇਂਦਰਾਂ 'ਚ ਹੁੰਦੇ ਸੀ ਉਸ ਦਾ ਸਟਾਲ ਹੈ। ਇਸ ਤੋਂ ਇਲਾਵਾ ਜੰਗਲਾਤ ਮਹਿਕਮਾ, ਸਿੱਖਿਆ ਮਹਿਕਮਾ, ਹਰ ਤਰੀਕੇ ਦੇ ਹਰ ਸੰਬੰਧਿਤ ਜਿਹੜੇ ਅਧਿਕਾਰੀ ਉਹ ਇੱਥੇ ਬੈਠੇ ਤੁਸੀਂ ਦੇਖ ਸਕਦੇ ਹੋ ਤੇ ਪਿੰਡ ਦੇ ਸਾਰੇ ਲੋਕ ਵੀ ਇਕੱਠੇ ਹੋਏ ਆ। ਅਸੀਂ ਇੱਥੋਂ ਸ਼ੁਭ ਆਰੰਭ ਕਰਨ ਜਾ ਰਹੇ ਹਾਂ।
ਤੇ ਇਹ ਇੱਕ ਕੋਸ਼ਿਸ਼ ਹੈ ਤੇ ਕੋਸ਼ਿਸ਼ ਕਰਾਂਗੇ ਫਿਰ ਇਸ ਨੂੰ ਹਰ 6 ਮਹੀਨੇ 'ਚ ਜਿਹੜਾ ਹੈ ਐਦਾਂ ਪਿੰਡ ਦੇ ਵਿੱਚ ਹੀ ਆ ਕੇ ਜਿਹੜਾ ਅਸੀਂ ਇਹ ਕੰਮ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਇੱਕ ਸ਼ਰਾਬੀ ਮੁੱਖ ਮੰਤਰੀ ਮਿਲ ਗਿਆ ਜਿਹਦਾ ਕੋਈ ਕੰਮ ਹੀ ਨਹੀਂ ਹੈ, ਕੋਈ ਨਾ ਮਿਲਦਾ ਨਾ ਕੋਈ ਫੈਸਲੇ ਕਰਦਾ। 24 ਘੰਟੇ ਇੱਕੋ ਇੱਕ ਕੰਮ ਹੈ, ਕੇਜਰੀਵਾਲ ਦੇ ਮਗਰ ਮਗਰ। ਤੇ ਕੇਜਰੀਵਾਲ ਨੂੰ ਬਚਾਉਣ ਵਾਸਤੇ, ਕੇਜਰੀਵਾਲ ਦੀ ਮਸ਼ਹੂਰੀ ਕਰਾਉਣ ਵਾਸਤੇ ਪੰਜਾਬ ਦੇ ਖਜ਼ਾਨੇ ਚੋਂ ਪੈਸਾ ਕੱਢੀ ਜਾਂਦੇ ਆ। ਇਹ ਜਿਹੀ ਹਾਲਾਤ ਬਣ ਗਈ। ਜਿੰਨੇ ਵੱਡੇ ਅਫਸਰ ਹੈ, ਜਿੰਨੇ ਵੱਡੀਆਂ ਚੇਅਰਮੈਨੀਆਂ, ਜਿੰਨੇ ਰਾਜ ਸਭਾ ਦੇ ਮੈਂਬਰ ਹੈ, ਸਾਰੇ ਦਿੱਲੀ ਵਾਲੇ ਬਣਾਏ ਗਏ ਆ। ਆਪਣੇ ਪੰਜਾਬੀਆਂ ਨੂੰ ਤਾਂ ਪਿੱਛੇ ਛੱਡ ਦਿੱਤਾ। ਇਸ ਕਰਕੇ ਆਓ ਆਪਾਂ ਸਾਰੇ ਇਕੱਠੇ ਹੋਈਏ। ਬਹੁਤ ਆਪਾਂ ਆਪਣਾ ਬੁਰਾ ਹਾਲ ਹੋ ਗਿਆ। ਜੇ ਹੁਣ ਨਾ ਬਚਾਏ ਆਪਾਂ ਪੰਜਾਬ ਨੂੰ, ਜੇ ਇਹਨਾਂ ਦੀ ਗੱਲਾਂ ਫਿਰ ਤੋਂ ਆ ਗਏ ਤੇ ਫਿਰ ਆਪਾਂ ਬਹੁਤ ਪਿੱਛੇ ਚਲੇ ਜਾਵਾਂਗੇ। ਅੱਗੇ ਦੂਜੇ ਸੂਬੇ ਆਪਾਂ ਤੋਂ ਅੱਗੇ ਵਧ ਰਹੇ ਆ। ਅਸੀਂ ਬੜਾ ਬਾਦਲ ਸਾਹਿਬ ਨੇ 10 ਸਾਲਾਂ 'ਚ ਬੜੀ ਮਿਹਨਤ ਕਰਕੇ ਪੰਜਾਬ ਨੂੰ ਅੱਗੇ ਲੈ ਕੇ ਗਏ। ਅਸੀਂ ਸੜਕਾਂ ਬਣਾਈਆਂ, ਸੀਵਰੇਜ ਪਾਇਆ। ਤੁਹਾਡੇ ਆਪਣੇ ਸ਼ਹਿਰ ਦਾ ਕੀ ਹਾਲ ਸੀ? ਆ ਜਿਹੜੀ ਸੜਕ ਤੇ ਆਪਾਂ ਜਾ ਰਹੇ ਹਾਂ, ਮੈਨੂੰ ਪਤਾ ਹੈ ਇੱਥੇ ਕੋਈ ਗੱਡੀ ਨਹੀਂ ਤੁਰ ਸਕਦੀ ਸੀ। ਤੁਸੀਂ ਤਰਨਤਾਰਨ ਸ਼ਹਿਰ ਦੇ ਵਿੱਚ ਮੈਨੂੰ ਲੱਗਦਾ 400-500 ਕਰੋੜ ਤੋਂ ਵੱਧ ਹੋਣਾ ਪੈਸਾ। ਜਦੋਂ ਵੀ ਹਰਮੀਤ ਜੀ ਸਾਡੇ ਕੋਲ ਆਉਂਦੇ, ਕਿਉਂਕਿ ਮੇਰੇ ਤਾਂ ਭਰਾ ਵਾਂਗੂ ਹੈ, ਅਸੀਂ ਕਿਸੇ ਚੀਜ਼ ਦੀ ਨਾ ਨਹੀਂ ਕੀਤੀ, ਕਿਤੇ ਨਹੀਂ ਕਿਹਾ ਖਜ਼ਾਨਾ ਖਾਲੀ ਹੈ। ਬਾਦਲ ਸਾਹਿਬ ਦੀ ਸੋਚ ਸੀ ਕਿ ਜਿੰਨੇ ਆਪਣੇ ਪਵਿੱਤਰ ਸ਼ਹਿਰ ਹੈ ਉਹਨਾਂ ਨੂੰ ਸਜਾਇਆ ਜਾਏ, ਤੇ ਤਰਨਤਾਰਨ ਸਾਹਿਬ ਦੇ ਵਾਸਤੇ ਖਾਸ ਪੈਕੇਜ ਲਿਆ ਕੇ ਉਹਨਾਂ ਨੇ ਇਸ ਸ਼ਹਿਰ ਨੂੰ ਬੜਾ ਖੂਬਸੂਰਤ ਬਣਾਇਆ। ਪਰ ਜਿੱਥੇ ਛੱਡ ਕੇ ਗਏ ਸੀ ਪਿਛਲੇ 7 ਸਾਲਾਂ 'ਚ ਦੇਖ ਲਓ, ਉੱਥੇ ਹੀ ਕੰਮ ਰੁਕ ਗਏ ਆ। ਅੱਜ ਗੁਰੂ ਦੀ ਨਗਰੀ ਆਪਣੇ ਅੰਮ੍ਰਿਤਸਰ ਸਾਹਿਬ ਜਾ ਕੇ ਦੇਖੋ ਕੀ ਹਾਲ ਕਰ ਦਿੱਤਾ, ਵਿਰਾਸਤ ਮਾਰਗ ਦਾ ਕੀ ਹਾਲ ਕਰ ਦਿੱਤਾ, ਸੜਕਾਂ ਟੁੱਟ ਗਈਆਂ, ਰੇਲਿੰਗਾਂ ਟੁੱਟ ਗਈਆਂ, ਬੂਟੇ ਮੱਚ ਗਏ। ਕੀ ਇਹ ਸਰਕਾਰਾਂ ਦੇ ਕੰਮ ਸੀ? ਪਰ ਸਰਕਾਰਾਂ ਇਹਦੀਆਂ ਜਿਹੜੀ ਇਕੱਲੇ ਲੁੱਟਣ ਤੇ ਆਈਆਂ। ਇਸ ਕਰਕੇ ਬਚਾ ਲਈਏ, ਹੱਥ ਜੋੜ ਕੇ ਬੇਨਤੀ ਕਰਦਾ, ਬਚਾ ਲਈਏ ਪੰਜਾਬ ਨੂੰ ਤੇ ਪੰਜਾਬ ਨੂੰ ਆਪਾਂ ਅੱਗੇ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਦੀ ਸਰਕਾਰ ਆਪ ਦੇ ਦੁਆਰ, ਯਾਨੀ ਕਿ ਜਿੰਨੇ ਅਫਸਰ ਸਾਹਿਬਾਨ ਜਿਨ੍ਹਾਂ ਨੂੰ ਆਪਾਂ ਦਫ਼ਤਰਾਂ ਦੇ ਵਿੱਚ ਮਿਲਣ ਜਾਂਦੇ ਸੀਗੇ, ਉਹ ਹੁਣ ਪੂਰਾ ਵਿਧਾਨ ਸਭਾ ਨਾਭਾ ਜੇਕਰ ਮੈਂ ਗੱਲ ਕਰਾਂ ਤਾਂ ਅਸੀਂ 29 ਤਰੀਕ ਤੱਕ ਸਾਡਾ ਸ਼ਡਿਊਲ ਬਣ ਗਿਆ ਸਾਰਾ। ਹਰੇਕ ਪਿੰਡ, ਹਰੇਕ ਵਾਰਡ, ਚਾਹੇ ਨਗਰ ਕੌਂਸਲ ਨਾਭਾ, ਚਾਹੇ ਨਗਰ ਪੰਚਾਇਤ ਭਾਦਸੋਂ, ਚਾਹੇ 142 ਪਿੰਡ ਨੇ ਜੀ, ਹਰੇਕ ਪਿੰਡ ਦੇ ਵਿੱਚ ਜਿਹੜਾ ਟਾਈਮ ਜਿਹੜਾ ਜੀ ਉਹ ਰੱਖਿਆ ਗਿਆ 29 ਤਰੀਕ ਤੱਕ। ਡੇਲੀ ਦੇ 4 ਪ੍ਰੋਗਰਾਮ ਨੇ, ਜਿਹਦੇ ਵਿੱਚ ਸਾਡੇ ਰਿਸਪੈਕਟਡ SDM ਸਾਹਿਬ ਨਾਭਾ ਤਰਸੇਮ ਚੰਦ ਜੀ ਅਤੇ ਇਹਨਾਂ ਦਾ ਇਹ ਪੂਰਾ ਸਾਰਾ ਮੋਨੀਟਰਿੰਗ ਕਰ ਰਹੇ ਆ। ਸਾਡੇ EO ਸਾਹਿਬ ਨਗਰ ਕੌਂਸਲ ਭਾਦਸੋਂ ਅਤੇ ਤਹਿਸੀਲਦਾਰ ਸਾਹਿਬਾਨ, ਉਹ ਸਭ ਦੀ ਡਿਊਟੀ ਲਾਈ ਗਈ ਹੈ। ਔਰ ਜਿੰਨੇ ਮੁਲਾਜ਼ਮ ਨੇ ਸਾਰੇ ਅਲੱਗ-ਅਲੱਗ ਡਿਪਾਰਟਮੈਂਟ ਤੋਂ, ਮੋਸਟਲੀ ਜਿਵੇਂ ਜ਼ਿਆਦਾਤਰ ਵੱਡੀਆਂ ਸ਼ਿਕਾਇਤਾਂ ਨੇ ਕਿ ਜਿਨ੍ਹਾਂ ਦੀ ਕਣਕ ਕੱਟੀ ਗਈ ਸੀਗੀ, ਉਹ ਕਣਕ ਦੁਬਾਰਾ ਲੱਗਣੀ ਹੈ, ਜਾਂ ਜਿਨ੍ਹਾਂ ਦਾ ਕੋਈ ਜੋਬ ਕਾਰਡ ਬਣਨ ਵਾਲਾ ਜਾਂ ਕੋਈ ਨਾਮ ਚੇਂਜ ਕਰਾਉਣਾ, ਜਨਮ ਸਰਟੀਫਿਕੇਟ, ਮੌਤ ਦਾ ਸਰਟੀਫਿਕੇਟ, ਬਹੁਤ ਸਾਰੇ ਐਸੇ ਡਾਕੂਮੈਂਟ ਨੇ ਜਿਹੜੇ ਸੁਵਿਧਾ ਕੇਂਦਰ ਦੇ ਵਿੱਚ ਲੰਮਾ ਲੰਮਾ ਸਮਾਂ ਇੰਤਜ਼ਾਰ ਕਰਨਾ ਪੈਂਦਾ। ਹੁਣ ਸਰਕਾਰ ਜਿਹੜੀ ਹੈ, ਜਿਹੜੀ bhagwant mann ਸਾਹਿਬ ਹੋਰਾਂ ਨੇ ਗੱਲ ਕਹੀ ਸੀ ਕਿ ਅਸੀਂ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਜਿਹਨਾਂ ਲੋਕਾਂ ਨੇ ਸਾਨੂੰ ਵੋਟਾਂ ਪਾ ਕੇ ਚੁਣਿਆ, ਅਸੀਂ ਉਹਨਾਂ ਤੱਕ ਆਪ ਜਾਵਾਂਗੇ। ਸੋ ਇਹ ਬਹੁਤ ਵੱਡਾ ਉਪਰਾਲਾ ਮੁੱਖ ਮੰਤਰੀ ਪੰਜਾਬ ਸਰਦਾਰ bhagwant mann ਜੀ ਵੱਲੋਂ ਕੀਤਾ ਜਾ ਰਿਹਾ ਔਰ ਇਹਦੇ ਵਿੱਚ ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦ ਆ, ਸਾਰੇ ਸਾਥ ਦੇ ਰਹੇ ਆ। ਔਰ ਮੈਂ ਤੁਹਾਡੇ ਜ਼ਰੀਏ ਅਪੀਲ ਕਰਨੀ ਚਾਹੂੰਗਾ ਨਾਭਾ ਵਿਧਾਨ ਸਭਾ ਦੇ ਸਾਰੇ ਸਤਿਕਾਰਯੋਗ ਵੋਟਰਾਂ ਨੂੰ, ਸਪੋਰਟਰਾਂ ਨੂੰ ਕਿ ਜਿਹੜੇ ਜਿਹੜੇ ਤੁਹਾਡੇ ਕੰਮ ਨੇ, ਅਸੀਂ ਆਪ ਚੱਲ ਕੇ ਤੁਹਾਡੇ ਪਿੰਡ 'ਚ, ਤੁਹਾਡੇ ਵਾਰਡ ਦੇ ਵਿੱਚ ਆ ਰਹੇ ਹਾਂ, ਆਪ ਚੱਲ ਕੇ ਤੁਹਾਡੇ ਪਿੰਡ, ਤੁਹਾਡੇ ਵਾਰਡ ਆ ਰਹੇ ਹਾਂ। ਤੁਸੀਂ ਆਪਣੇ ਆਪਣੇ ਜਿਹੜੇ ਵੀ ਕੰਮ ਨੇ ਸਾਰੇ ਉਹ ਤੁਸੀਂ ਕਰਵਾ ਸਕਦੇ ਹੋ। ਦੇਖੋ, ਲੋਕਤੰਤਰ ਜਿਹੜਾ ਨਾ ਜੀ, ਲੋਕਤੰਤਰ ਜਿਹੜਾ ਜੀ, ਕਾਨੂੰਨ ਜਿਹੜਾ ਜੀ, ਉਹਨੂੰ ਆਪਣਾ ਪ੍ਰੋਪਰ ਤਰੀਕੇ ਨਾਲ, ਸਹੀ ਤਰੀਕੇ ਨਾਲ ਜਿਹੜਾ ਠੀਕ ਰੱਖਣ ਵਾਸਤੇ ਆਪਾਂ ਨੂੰ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਲੋਕਾਂ ਨੇ ਜਿਨ੍ਹਾਂ ਨੂੰ ਵੋਟਾਂ ਪਾ ਕੇ ਚੁਣਿਆ, ਉਹਦਾ ਜਿਹੜਾ ਨੈਚੁਰਲ ਪ੍ਰੋਸੈਸ ਆ ਉਹਦੇ ਮੁਤਾਬਕ ਹੀ ਕੰਮ ਹੋਣਾ ਚਾਹੀਦਾ। ਆਪਾਂ ਅਗਰ ਕੋਈ ਧੱਕਾ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਕਰਦੇ ਹਾਂ ਤਾਂ ਬਹੁਤ ਮਾੜੀ ਗੱਲ ਹੈ ਜੀ।
ਸੁਖਬੀਰ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ, ਅੱਜ 6ਵਾਂ ਦਿਨ ਹੈ, ਕਿਵੇਂ ਜੱਜ ਕਰਦੇ ਹੋ ਤੁਸੀਂ?
ਨਹੀਂ, ਵੈਸੇ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਜੀ, ਚਲੋ ਹਰ ਇੱਕ ਨੂੰ ਆਪਣੀ ਆਪਣੀ ਪਾਰਟੀ ਨੂੰ ਪ੍ਰਮੋਟ ਕਰਨ ਦਾ ਅਧਿਕਾਰ ਹੈ ਜੀ, ਪਰ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ 1966 ਦੇ ਵਿੱਚ ਪੰਜਾਬ ਬਣਦਾ, 1967 ਦੇ ਵਿੱਚ ਪਹਿਲੀ ਇਲੈਕਸ਼ਨ ਹੁੰਦੀ ਹੈ। ਸਾਡੀ ਸਰਕਾਰ ਤੋਂ ਪਹਿਲਾਂ 44 ਸਾਲ ਜਿਹੜਾ ਜੀ ਉਹ ਕਾਂਗਰਸ ਨੇ ਤੇ ਅਕਾਲੀ ਦਲ ਨੇ ਰਾਜ ਕੀਤਾ, 19 ਸਾਲ ਅਕਾਲੀ ਦਲ ਨੇ ਰਾਜ ਕੀਤਾ। 19 ਸਾਲਾਂ ਦੇ ਵਿੱਚ ਜੇ ਉਹ ਪੰਜਾਬ ਨੂੰ ਬਚਾ ਨਹੀਂ ਸਕੇ, ਠੀਕ ਹੈ ਨਾ ਜੀ, ਆਪਣੀਆਂ ਪ੍ਰਾਪਰਟੀਆਂ ਦੁੱਗਣੀਆਂ ਤਿੱਗਣੀਆਂ ਪਤਾ ਨਹੀਂ ਅਰਬਾਂ ਖਰਬਾਂ ਦੀਆਂ ਬਣਾ ਲਈਆਂ ਤੇ ਉਦੋਂ ਨਹੀਂ ਬਚਾ ਸਕੇ, ਤੇ ਹੁਣ ਪੰਜਾਬ ਬਚਾਉਣ, ਹੁਣ ਤਾਂ ਪੰਜਾਬ ਕੀ ਬਚਾਉਣਾ ਜੀ, ਹੁਣ ਤਾਂ ਆਪਣੀ ਜਿਹੜੀ ਪਾਰਟੀ ਜਾਂ ਆਪਣੀ ਛਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਲੋਕਾਂ ਨੂੰ ਪਤਾ ਜੀ, ਪੰਜਾਬ ਦੇ ਲੋਕਾਂ ਨੇ ਇਸੇ ਕਰਕੇ ਸਾਰਾ ਫੈਸਲਾ ਜਿਹੜਾ 2022 'ਚ ਕੀਤਾ ਸੀ।
ਤੇ ਦਿੱਲੀ ਦੇ ਵਿੱਚ ਈਡੀ ਦੀ ਵਰਤੋਂ ਆ। ਅੱਜ ਦਿੱਲੀ ਦੇ ਵਿੱਚ ਕਾਫੀ ਤੁਹਾਡੇ ਆਮ ਆਦਮੀ ਪਾਰਟੀ ਜਿਹੜੇ ਵੱਡੇ ਆਗੂ ਨੇ, ਉਹਨਾਂ ਦੇ ਘਰ ਦੇ ਉੱਪਰ ਰੇਡ ਕੀਤੀ ਗਈ ਈਡੀ ਵੱਲੋਂ।
ਦੇਖੋ, ਜਿਵੇਂ ਜਿਵੇਂ ਲੋਕ ਸਭਾ ਦੀ ਇਲੈਕਸ਼ਨ ਨੇੜੇ ਆ ਰਹੀ ਹੈ, ਪੂਰੇ ਦੇਸ਼ ਦੇ ਵਿੱਚ ਹੀ ਚਾਹੇ ਉਹ ਸਟੇਟ ਲੈਵਲ ਦੀਆਂ ਸਰਕਾਰਾਂ ਨੇ, ਚਾਹੇ ਫੈਡਰਲ ਗਵਰਨਮੈਂਟ ਹੈ, ਸੈਂਟਰ ਗਵਰਨਮੈਂਟ ਹੈ, ਇਸ ਤਰ੍ਹਾਂ ਦੀਆਂ ਰਾਜਨੀਤਿਕ ਤੌਰ 'ਤੇ ਕਈ ਗੱਲਾਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ। ਇਹ ਸਾਰਾ ਰਾਜਨੀਤੀ ਤੋਂ ਪ੍ਰੇਰਿਤ ਹੈ ਜੀ ਤੇ ਲੋਕ ਸਮਝਦੇ ਹਰ ਗੱਲ ਨੂੰ। ਰਾਜਨੀਤੀ ਦੇ ਵਿੱਚ ਕੀ ਹੁੰਦਾ ਜੀ ਕਿ ਮਤਲਬ ਜਦੋਂ ਆਪਾਂ ਪਾਵਰ ਦੇ ਵਿੱਚ ਹੁੰਦੇ ਹਾਂ, ਉਦੋਂ ਕੋਈ ਨਾ ਕੋਈ ਬਹਾਨਾ, ਕੋਈ ਇਸ ਕਿਸਮ ਦੀ ਗੱਲ ਜਿਹੜੀ ਹੈ ਜੀ। ਪਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਜੀ, ਇਲੈਕਸ਼ਨ ਇਸੇ ਕਰਕੇ ਹੁੰਦੀ ਹੈ, ਵੋਟ ਪਾਉਣ ਦਾ ਅਧਿਕਾਰ ਇਸੇ ਕਰਕੇ ਕਿ ਜਿਹੜੇ ਸਾਡੇ ਭਾਰਤ ਦੇਸ਼ ਦੇ ਲੋਕ ਨੇ, ਇੰਡੀਆ ਦੇ ਲੋਕ ਨੇ, 140 ਕਰੋੜ ਦੇ ਆਸ-ਪਾਸ ਲੋਕ ਜਿਹੜੇ ਨੇ, ਉਹਨਾਂ ਨੇ ਫੈਸਲਾ ਕਰਨਾ। ਉਹਨਾਂ ਨੂੰ ਸਭ ਪਤਾ ਕਿ ਕੌਣ ਕੀ ਕਰ ਰਿਹਾ, ਕੌਣ ਸੱਚਾ, ਕੌਣ ਝੂਠਾ। ਐਂਡ ਆਫ ਦਾ ਡੇ ਲੋਕਾਂ ਕੋਲੇ ਪਾਵਰ ਹੈ, ਜਦੋਂ ਉਹਨਾਂ ਨੇ ਵੋਟ ਪਾਉਣੀ ਹੈ ਤਾਂ ਸੋਚ ਸਮਝ ਕੇ ਵੋਟ ਪਾਉਂਦੇ ਆ ਕਿ ਕੌਣ ਸਹੀ ਹੈ, ਕੌਣ ਗਲਤ ਹੈ।
ਜੋਗਿੰਦਰਪਾਲ ਨੂੰ ਪਤਾ ਨਹੀਂ ਰੇਤੇ ਤੇ ਬਜਰੀ ਨਾਲ ਇੰਨਾ ਮੋਹ ਕਿਉਂ ਹੈ। ਉਹਨੇ ਰੇਤਾ ਤੇ ਬਜਰੀ ਇੰਨਾ ਖਾ ਲਏ ਦਾ ਕਿ ਉਹਦੀ ਬੁੱਧੀ ਵੀ ਭ੍ਰਿਸ਼ਟ ਹੈ। ਉਹਨੂੰ ਇਹ ਪਤਾ ਨਹੀਂ ਲੱਗਦਾ ਵੀ ਉਹਨੇ ਕਿਹਦੇ ਖਿਲਾਫ ਕੀ ਸ਼ਬਦ ਬੋਲਣਾ। ਕਦੀ ਉਹ ਕਿਸੇ ਗੁਰੂਆਂ ਦੇ ਖਿਲਾਫ ਬੋਲ ਦਿੰਦਾ, ਕਦੀ ਕਿਸੇ ਦੀ ਜਾਤ ਦੇ ਖਿਲਾਫ ਬੋਲ ਦਿੰਦਾ, ਕਦੀ ਕਿਸੇ ਦੀ ਮਾਂ ਦੇ ਖਿਲਾਫ ਬੋਲ ਦਿੰਦਾ। ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੋਗਿੰਦਰਪਾਲ ਨੂੰ ਸਕੂਲਾਂ ਦੀ ਗੱਲ ਕਿਉਂ ਨਹੀਂ ਚੇਤੇ ਆਉਂਦੀ, ਉਹਨੂੰ ਹਸਪੀਟਲਾਂ ਦੀ ਗੱਲ ਕਿਉਂ ਨਹੀਂ ਚੇਤੇ ਆਉਂਦੀ? ਉਹ ਕਦੀ ਆਮ ਆਦਮੀ ਕਲੀਨਿਕ ਦੀ ਗੱਲ ਨਹੀਂ ਕਰਦਾ। ਰੇਤੇ ਬਜਰੀ ਦੇ ਅੰਦਰ ਇੰਨਾ ਮੋਹ ਕਿਉਂ ਆ ਪਿਛਲੇ 5 ਸਾਲ ਤੇ ਤੁਸੀਂ ਲੁੱਟਿਆ ਹਲਕੇ ਭੋਏ ਦੀ ਰਾਵੀ ਦੇ ਸੀਨੇ ਨੂੰ ਬੁਲੰਦ ਰਿਹਾ ਤੇ ਅਜੇ ਵੀ ਉਹਨਾਂ ਦਾ ਢਿੱਡ ਨਹੀਂ ਭਰ ਰਿਹਾ। ਕਿਸੇ ਨਾ ਕਿਸੇ ਢੰਗ ਨਾਲ ਉਹ ਆਪਣਾ ਹਿੱਸਾ ਵਧਾਉਣ ਦੇ ਲਈ, ਜਿਹੜੇ ਉਹਦੇ ਆਕਾ ਨੇ ਉੱਪਰ, ਉਹ ਵੀ ਆਪਣਾ ਹਿੱਸਾ ਵਧਾਉਣ ਦੇ ਲਈ ਲਗਾਤਾਰ ਭੋਏ ਦੇ ਉੱਤੇ ਨਿਗਾਹ ਰੱਖਦੇ ਆ। ਐਨ ਦੰਦ ਖੱਟੇ ਕਰਾਂਗੇ, ਪੂਰਾ ਜਵਾਬ ਦੇਵਾਂਗੇ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਕਿਸੇ ਨੇ ਵੀ ਮਰਿਆਦਾ ਤੋੜੀ, ਮਰਿਆਦਾ ਤੋਂ ਬਾਹਰ ਜਾ ਕੇ ਜਿਹੜਾ ਵੀ ਕੋਈ ਸ਼ਬਦ ਯੂਜ਼ ਕਰੇਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕਰਾਂਗਾ, ਬੰਦੇ ਦੇ ਪੁੱਤ ਵੀ ਬਣਾਵਾਂਗੇ। ਔਰ ਅਸੀਂ ਮਰਿਆਦਿਤ ਸ਼ਬਦ ਬੋਲਣ ਵਾਲੇ ਲੋਕ ਹਾਂ, ਮਰਿਆਦਿਤ ਭਾਸ਼ਾ 'ਚ ਗੱਲ ਕਰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਵੀ ਉਹਨੂੰ ਵੀ ਰੱਬ ਸੁਮੱਤ ਬਖਸ਼ੇ, ਉਹਨੂੰ ਵੀ ਕੁਦਰਤ ਜਿਹੜੀ ਆ ਉਹ ਅਕਲ ਬਖਸ਼ੇ, ਤਾਂ ਜੋ ਚੰਗੀ ਭਾਸ਼ਾ ਵਰਤਣ। ਉਹਨੂੰ ਆਪਣੇ ਪਰਿਵਾਰ ਦੇ ਜੀਆਂ ਦਾ ਵੀ ਧਿਆਨ ਰੱਖਣਾ ਚਾਹੀਦਾ। ਸੋ ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਰੇਤੇ ਬਜਰੀ ਨਾਲ ਮੋਹ ਛੱਡਦੇ ਹੁਣ ਸਕੂਲਾਂ ਤੇ ਹਸਪੀਟਲਾਂ ਵੱਲ ਦੇਖੋ, ਪੰਜਾਬ ਦੇ ਲੋਕਾਂ ਨੂੰ ਉਹਦੀ ਲੋੜ ਹੈ, ਸਰਕਾਰ ਉਹ ਬਣਾ ਰਹੀ ਹੈ।